ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪ ਜੀ ਦੇਖ ਰਹੇ ਹੋ ਮੇਥੀ, ਤੇ ਮੇਥੀ ਦੇ ਪੀਲੇ ਫੁੱਲ ਬਹੁਤ ਜ਼ਿਆਦਾ ਆਏ ਹੋਏ ਨੇ। ਤੇ ਇਸ ਜਗ੍ਹਾ ਤੇ ਮੇਥੀ ਮਤਲਬ ਬੀਜ ਆਪਣੇ ਆਪ ਡਿੱਗ ਜਾਂਦਾ ਤੇ ਉੱਗਦਾ ਰਹਿੰਦਾ। ਉਹ ਮਤਲਬ ਜੋ ਮੈਂ ਚੀਜ਼ ਦਿਖਾਉਣੀ ਚਾਹੁੰਦਾ ਉਹ ਇਸ ਟਾਈਮ ਸਮੇਂ ਹੈ ਨਹੀਂ। ਉਹ ਸੀਗੇ ਮਧੂਮੱਖੀਆਂ, ਆਪਣੇ ਖੇਤਾਂ 'ਚ ਮਧੂਮੱਖੀਆਂ ਬਹੁਤ ਨੇ, ਕਿਉਂਕਿ ਹੁਣ ਬੱਦਲਵਾਈ ਹੋ ਗਈ ਤੇ ਸਾਰੀਆਂ ਆਪਣੀ ਜਗ੍ਹਾ ਬਦਲ ਕੇ ਆਪਣੇ ਘਰਾਂ 'ਚ ਵਾਪਸ ਚਲੀਆਂ ਗਈਆਂ ਨੇ। ਜੋ ਆਪਾਂ ਚਲੋ ਵੀਡੀਓ ਬਣਾ ਕੇ ਸਾਂਝੀ ਕਰਦੇ ਹਾਂ। ਤੇ ਇਸ ਤਰ੍ਹਾਂ ਮਧੂਮੱਖੀਆਂ ਦਾ ਝਾੜ ਵਧਾਉਂਦੀਆਂ ਨੇ। ਇੱਕ ਥਾਂ ਤੋਂ ਦੂਜੀ ਥਾਂ, ਜਦੋਂ ਇੱਕ ਫੁੱਲ ਤੋਂ ਦੂਜੇ ਫੁੱਲ 'ਤੇ ਜਾਂਦੇ ਨੇ ਤਾਂ ਉਹਦੇ ਨਾਲ ਕਈ ਗੁਣਾ ਉਤਪਾਦਨ ਵੱਧ ਜਾਂਦਾ। ਤੇ ਜਿਹੜੀ ਇਹ ਦੇਸੀ ਮੇਥੀ ਹੈ ਜੀ, ਇਹਦਾ ਬੀਜ ਪਿਛਲੇ ਸਾਲ ਵੀ ਮਿੱਟੀ 'ਤੇ ਡਿੱਗਿਆ ਸੀ ਤੇ ਇਸ ਤਰ੍ਹਾਂ ਡਿੱਗ ਜਾਂਦਾ, 6 ਮਹੀਨੇ ਤੱਕ ਉਹ ਧਰਤੀ ਵਿੱਚ ਪਿਆ ਰਹਿੰਦਾ, ਆਪਣੇ ਆਪ ਉੱਗਦਾ। ਜਿਹੜੀ ਆਪਣੇ ਆਪ ਫਸਲ ਉੱਗਦੀ ਆ, ਉਹਨੂੰ ਨਾ ਤਾਂ ਕੋਈ ਬਿਮਾਰੀ ਲੱਗਦੀ ਹੈ, ਨਾ ਉਹਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ। ਇੱਕ ਜੰਗਲ ਸਿਸਟਮ ਹੋ ਜਾਂਦਾ, ਜਿਵੇਂ ਨਦੀਨਾਂ ਨੂੰ ਬਿਮਾਰੀ ਨਹੀਂ ਲੱਗਦੀ। ਸੋ ਇਸ ਤਰ੍ਹਾਂ ਆਪਣੀ ਇਹ ਮੇਥੀ ਦੀ ਫਸਲ ਤਿਆਰ।